ਮਾਂ, ਕੀ ਹਾਲ ਹੈ?
ਹਾਂ, ਵਧੀਆ।
ਹੋ ਠੀਕ ਹੋ?
ਬਹੁਤ ਵਧੀਆ।
ਅੱਖਾਂ ਬਣਾ ਲਈਆਂ?
ਹਾਂ।
ਆਹ ਦਵਾਈ ਪਈ ਹੈ ਤੁਹਾਡੀ। ਹੋਰ ਸੁਣਾਓ?
ਹੋਰ ਵਧੀਆ।
ਘਰੇ ਸਭ ਠੀਕ?
ਹੋਰ ਕਿਆ।
ਹੁਣ ਸ਼ੇਰ ਇੱਥੇ ਰਹਿੰਦਾ ਹੈ?
ਜਿੱਥੇ ਪੁੱਤਰ ਦਾ ਮਾਂ ਬਾਪ ਹੈ, ਉੱਥੇ ਵਧੀਆ ਹੈ। ਹਾਂ।
ਤੁਹਾਨੂੰ ਪਤਾ ਹੈ ਮਾਮੀ ਜੀ, ਇੱਕ ਵਾਰੀ ਛੋਟਾ ਜਿਹਾ ਹੁੰਦਾ ਸੀ ਤੇ ਮਾਂ ਨੇ ਮੈਨੂੰ ਆਵਾਜ਼ ਮਾਰੀ, ਮੈਂ ਸੁੱਤਾ ਪਿਆ ਸੀ। ਸੋ ਮਾਂ ਦੀ ਆਦਤ ਸੀ, 5 ਵਜੇ ਮਾਂ ਉੱਠ ਖੜਦੀ ਸੀ, ਸਾਨੂੰ ਵੀ ਨਾਲ ਆਵਾਜ਼ ਮਾਰ ਕੇ ਉਠਾ ਦਿੰਦੀ ਸੀ ਮੰਡੀ 'ਚ। ਤੇ ਇੱਕ ਦਿਨ ਮੈਂ ਉੱਠਿਆ ਨਹੀਂ, ਮੈਂ ਉੱਠਿਆ ਨਹੀਂ, ਇਹਦੇ ਮੂੰਹ ਤੇ ਇੰਨੀ ਜ਼ੋਰ ਦੀ ਮਾਰਿਆ ਥੱਪੜਾ। ਐਂਡ ਉਸ ਦਿਨ ਤੋਂ ਬਾਅਦ ਅੱਜ ਤੱਕ ਜਿੰਨਾ ਚਿਰ ਮੈਂ ਰਿਹਾ ਮਾਂ ਕੋਲੇ, ਤੇ ਮਾਂ ਦਾ ਟੈਰਰ ਇਹ ਸੀ, ਉਹਨੇ ਕਹਿਣਾ, "ਰਾਜੇ", ਰਾਜਾ ਉੱਠ ਕੇ ਖੜਾ ਹੋ ਜਾਂਦਾ ਸੀ। ਇਹ ਗੱਲ ਠੀਕ ਹੈ ਕਿ ਨਹੀਂ?
ਠੀਕ ਹੈ, ਪੱਕੀ।
ਚਲੋ।
ਫਿਰ ਉਦੋਂ ਮੇਰਾ ਜਿਹੜਾ ਜਿਹਾ ਕਿਸੇ ਕੰਮ ਕਾਰ ਸੀ, ਉਹੋ ਜਿਹਾ ਫਿਰ ਉਹੋ ਜਿਹਾ ਹੋ ਗਿਆ। ਮੈਂ ਨਾ ਆਖਣਾ ਆ ਗਿਆ, ਮੈਂ ਚੁੱਪ ਨਾ ਚੱਲ ਆ ਗਿਆ, ਪੱਠੇ ਪਵਾ, ਫਿਰ ਉਹ ਮੈਂ ਵਿਚਾਰਾ ਪਾਉਂਦਾ ਰਹਿੰਦਾ।
ਚਲੋ।